ਬੜੇ ਲੰਬੇ ਸਮੇਂ ਤੋਂ ਮੈਂ ਵੀ ਇਹ ਗੱਲ ਆ ਸਟੇਜਾਂ ਤੇ ਕਹਿ ਰਿਹਾ ਤੇ ਸਮਝ ਵੀ ਆ ਰਹੀਆਂ ਨੇ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਪੰਜਾਬ ਨਾਲ ਹਮੇਸ਼ਾ ਵਿਸਕਰਾ ਤੱਕਾ ਜਿੱਥੇ ਮੌਕਾ ਮਿਲੇ ਉਹ ਜਾਣੀ ਦਿੰਦੇ ਪੰਜਾਬੀਆਂ ਨੂੰ ਬਦਨਾਮ ਕਰਨ ਦਾ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਮਿਲੇ ਉਹ ਜਾਣੀ ਦਿੰਦੇ ਅਰ ਆਪਣੇ ਹੁਕਸਾਂ ਲੈਣ ਨਾਲ ਉਹ ਤੁਜਾ ਪੰਜਾਬੀਆਂ ਦਾ ਪਲੇ ਕੋਈ ਆਰਡੀਐਫ ਦਾ ਪੈਸਾ ਰੋਕ ਲਿਆ ਹੈ ਹਨਾ ਪੰਜਾਬ ਦਾ ਰੋਕਿਆ ਤੇ ਹੁਣ ਜਿਹੜਾ ਨਵਾਂ ਇਹਨਾਂ ਨੇ ਕੀਤਾ ਸਾਜ਼ਿਸ਼ ਦੇ ਦੀਨ ਪੰਜਾਬ ਨੂੰ ਤੇ ਪੰਜਾਬੀਓ ਨੂੰ ਬਦਨਾਮ ਕਰਨ ਜਿਹੜੇ ਅਮਰੀਕਾ ਤੋਂ 트ੰਪ ਸਰਕਾਰ ਬਣੀ ਤੇ ਇਹਨਾਂ ਨੇ ਡਿਪਲੋਮੇਟ ਕਰਨੇ ਸ਼ੁਰੂ ਕਰਤੇ ਜਿਹੜੇ ਵੱਖ-ਵੱਖ ਮੁਲਕਾਂ ਦੇ ਜਿਹੜੇ ਉੱਥੇ ਗੈਰ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ ਤਾਂ ਪਹਿਲਾ ਜਾਜ ਉਹਨਾਂ ਨੇ ਅੰਮ੍ਰਿਤਸਰ ਲਾਇਆ ਤੁਸੀਂ ਉਸ ਵੇਲੇ মিডিਆ ਸਾਰੇ ਮੌਜੂਦ ਸੀ ਅੰਮ੍ਰਿਤਸਰ ਸਭ ਜਿਦੇ ਵਿੱਚ 33 ਗੁਜਰਾਤੀ ਦੇ ਸੀ 33 ਰੈਣੀ ਦੇ ਸੀ 30 ਬੰਜਾਬ ਦੇ ਸੀ ਦੋ ਮਹਾਰਾਠੀ ਦੇ ਸੀ ਇੱਕ ਮੇਰੇ ਖਿਆਲ ਚ ਉੱਤਰਾਖੰਡ ਦੇ ਸੀ ਜੀ चलो पहला जहाज ला लिया पता नहीं की करटेरिया हम दूजा जहाज आ रहा दूजा जहाज अज भी क्या अमृतसर गई कल क्यों जी अमृतसर चुन का करटेरिया दसिए मैनू केंद्र सरकार मिनिस्ट्री ऑफ एक्सटर्नल अफेयर विदेश मंत्रालय अमृतसर को चुन रहे हो बदनाम करने वास्ते चुन रहे पंजाबियों बदनाम करने वास्ते चुन रहे हद है। भाई बी नैशनल प्रॉब्लम है डिपोर्टेशन की पहली गल तो यह इस वक्त मोदी का जहाज भी हाँ आवाच है अमरीका तो आ रहा ट्रंप न मिलकर मागरी वो आ रहा है यह गिफ्ट लेके आ रहे ਕਿ ਬੇੜੀਆਂ ਨਾਲ ਜਕੜੇ ਹੋਏ ਸਾਡੇ ਭਾਰਤੀ ਆ ਗਿਫਟ ਦਿੱਤਾ ਨੇ 트াম্প ਨੇ ਮੇਰਾ ਦੋਸਤ ਮੇਰਾ ਮੈਂ ਮੇਰਾ ਇਹ ਮੇਰਾ ਮੈਂ ਤਾਂ ਉਹਨੂੰ 트াম্প ਬੁਲਾਤਾ ਹੂੰ ਇਕਹਿਲਾ 트াম্প ਕੈਸੇ ਹੋ ਹਾਊ ਡਿ ਮੋਦੀ ਹਨਾ ਆਪ ਕੀ ਬਾਤ 트াম্প ਸਰਕਾਰ ਪਤ ਨਹੀਂ ਕਿ ਕਿ ਨਾਰੇ ਦੇ ਕੇ ਆ ਗਿਫਟ ਲੈ ਕੇ ਆ ਰਹੇ ਤੁਸੀਂ ਕੋ ਗੱਲ ਕਰਕੇ ਆਏ ਉਹਦੇ ਨਾਲ ਜਿਸ ਵੇਲੇ ਮੋਦੀ ਤੇ 트াম্প ਦੀ ਗੱਲ ਚੱਲ ਰਹੀ ਸੀ ਉਸ ਵੇਲੇ ਉਹ ਬੇੜੀਆਂ ਨਾਲ ਜਕੜ ਰਹੇ ਹੋਣਗੇ ਜਾਂਚ ਤੇ ਉਹਨਾਂ ਦੇ ਫੌਜੀ ਜਹਾਜਾਂ ਚ ਸਾਨੂੰ ਭੇਜ ਰਹੇ ਨੇ ਉਹ ਤੇ ਆਪਣਾ ਜਹਾਜ ਚਲੋ ਮੈਂ ਕਹਿਣਾ ਕਿ ਚਲੋ ਉਹਨਾਂ ਦੀ ਉਹਨਾਂ ਦੀ ਆਪਦੀ ਪਾਲਿਸੀ ਹੈ ਗੈਰਕਾਨੂੰਨੀ ਤਰੀਕੇ ਨਾਲ ਗਏ ਨੇ ਸਾਡੀ ਨੇ ਹੈਗੇ ਤਾਂ ਸਾਡੀ ਨੇ ਅਸੀਂ ਇੱਥੇ ਉਹਨਾਂ ਨੂੰ ਇੱਜ਼ਤ ਨਾਲ ਤਾਂ ਰਿਸੀਵ ਕਰਨੀਏ ਠੀਕ ਹੈ ਨਾ ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਅਸੀਂ ਤੁਹਾਡਾ ਜਹਾਜ ਨਹੀਂ ਲੈਣਾ ਅਸੀਂ ਆਪ ਦਾ ਜਹਾਜ ਭੇਜ ਦਿੰਨੇ ਆਂ ਉੱਚ ਅਸੀਂ ਆਪਣੇ ਬੰਦੇ ਲਿਖਿਆ ਇੱਥੇ ਤੁਸੀਂ ਅਮਰੀਕਾ ਦਾ ਸੈਨਿਕ ਜਹਾਜ਼ ਉੱਤੇ ਉਤਾਰੀ ਜਾਂਦੇ ਹੋ ਅੰਬਰਸਾਰ ਨਾਲ ਸਾਡੇ ਦੁਸ਼ਮਣ ਮੁਲਕ ਪਾਕਿਸਤਾਨ ਲੱਗਦਾ ਤੇ ਇਥੋਂ 40 ਕਿਲੋਮੀਟਰ ਲਾਹੌਰ ਹੈ ਤੇ ਨਕਸ਼ਾ ਲੈ ਕੇ ਜਾਂਦੇ ਹੋਣੇ ਉਹ ਉਹਨਾਂ ਦੀ ਫੌਜ ਉਤਰ ਰਹੀ ਹੈ ਇੱਥੇ ਕਿਹ ਕਿਹੜੀ ਪ੍ਰਦੇਸ਼ ਨੀਤੀ ਹੈ ਤੁਹਾਡੀ ਅਸਲ ਤੋ ਅੱਛਾ 6 ਕਜ਼ੀਨਾ ਜਦੋਂ ਬੰਗਲਾਦੇਸ਼ ਚੋਂ ਭੱਜਦੀ ਹੈ ਤਾਂ ਉਹ ਫੌਜੀ ਯਾਰ ਤਿਆਰੀ ਹੈ ਬੰਗਲਾਦੇਸ਼ ਦੇ ਫੌਜੀ ਯਾਰ ਹਾਲਾਂਕਿ ਸਾਡੀ ਸਿਟੀਚਨ ਨਹੀਂ ਹੈਗੀ ਉਹ

पंजाब में फिर उतरा एक और जहाज लगे पंजाबी हैं बस जो गैर कानूनी तौर पे जाते हैं अगर गिनती के हिसाब से करने हैं भाई साहब अब कह रहे हैं एक सौ उन्नीस में से सिक्सटी सेवन हमारे हैं पंजाब के तो इसलिए अमृतसर तो फिर तो पहले वाला अहमदाबाद क्यों नहीं उतरा तो पहले था थर्टी थ्री उनके थे हरियाणा के थे तेती अंबाला क्यों नहीं उतरा रफाल को तो अंबाला उतारते हो फ्रांस से जब रफाल आता है उसको तो बाला में उतारते हो भाई साहब हमको बच्चे समझते हो क्या हमें पता नहीं कहे बदनाम कर रहे नहीं कोई कर रहे पंजाबियों को पंजाब को बदनाम करने की साजिश बीजेपी की है और हमेशा रहती है